ਇਸ ਕਰਕੇ ਪੰਦਰਾਂ ਤਰੀਕ ਨੂੰ ਆ ਜਿਹੜੀਆਂ ਜ਼ਮੀਨਾਂ ਤੇ ਕਬਜ਼ਾ ਕਰਨਾ ਚਾਹੁੰਦੇ ਆ, ਉਹਦੇ ਖਿਲਾਫ ਆਪਾਂ ਜੰਗ ਸ਼ੁਰੂ ਕਰ ਰਹੇ ਹਾਂ। ਲੁਧਿਆਣੇ ਤੋਂ ਸ਼ੁਰੂ ਕਰ ਰਹੇ ਹਾਂ। ਆ ਜ਼ਮੀਨਾਂ ਦਾ ਨੁਕਸਾਨ ਕੱਲਾ ਕਿਸਾਨਾਂ ਦਾ ਨਹੀਂ, ਜਿਹੜੇ ਸ਼ਹਿਰ ਦੇ ਵਿੱਚ ਵਪਾਰੀ ਬੈਠੇ ਆ, ਜਿਹੜਾ ਕੋਈ ਸੇਲ ਪਰਚੇਜ ਦਾ ਕੰਮ ਕਰਦੇ ਆ, ਉਹਨਾਂ ਦੇ ਕੰਮ ਵੀ ਰੁਕ ਗਏ ਆ। ਰੀਅਲ ਸਟੇਟ ਵਾਲੇ ਸਾਰੇ ਹੁਣ ਰੋਣ ਲੱਗ ਗਏ ਆ। ਜੇ ਆਪਾਂ ਇਹਨਾਂ ਨੂੰ ਨਾ ਰੋਕਿਆ, ਹੋਰ ਵਾਧੇ ਵਾਧੇ ਪਤਾ ਨਹੀਂ ਕੀ ਕਰਨਗੇ ਆਪਣੇ ਲਈ। ਸੋ ਮੈਂ ਤੁਹਾਨੂੰ ਵਾਅਦਾ ਕਰਦਾ, ਅੱਗੇ ਮੈਂ ਲੱਗੂਗਾ, ਤੁਹਾਡੇ ਇਕੱਲਾ ਸਾਥ ਚਾਹੀਦਾ ਹੈ। ਸੋ ਪੰਦਰਾਂ ਤਰੀਕ ਨੂੰ ਆਪਾਂ ਪੰਦਰਾਂ ਤਰੀਕ ਨੂੰ ਲੜਾਈ ਸ਼ੁਰੂ ਕਰਾਂਗੇ ਇਹਨਾਂ ਦੇ ਖਿਲਾਫ, ਤੇ ਮੈਂ ਤੁਹਾਨੂੰ ਗਰੰਟੀ ਦਿੰਦਾ, ਤੁਸੀਂ ਸਾਥ ਦਿਓ, ਇੱਕ ਇੰਚ ਜ਼ਮੀਨ ਨਹੀਂ ਜਾਣ ਦਊਂਗਾ, ਮੈਂ ਤੁਹਾਨੂੰ ਗਰੰਟੀ ਦਿੰਦਾ। ਪਰ ਤੁਹਾਡਾ ਸਾਥ ਚਾਹੀਦਾ ਹੈ। ਜੇ ਆਪਣੀਆਂ ਪੰਜਾਬ ਬਚਾਉਣਾ ਹੈ, ਤੁਹਾਨੂੰ ਵੀ ਥੋੜੀ ਮੋਟੀ ਹਿੰਮਤ ਕਰਨੀ ਪੈਣੀ ਹੈ। ਸੋ ਪੰਦਰਾਂ ਤਰੀਕ ਨੂੰ ਦਸ ਵਜੇ ਡੀਸੀ ਦੇ ਦਫ਼ਤਰ ਸਾਹਮਣੇ ਬਹੁਤ ਵੱਡਾ ਆਪਾਂ ਧਰਨਾ ਦੇਣਾ ਹੈ। ਉੱਥੋਂ ਕੰਮ ਸ਼ੁਰੂ ਹੋਊਗਾ, ਲੜੀਵਾਰ ਪੂਰੇ ਪੰਜਾਬ ਚੱਲੂਗਾ ਤੱਕ ਚੱਲੂਗਾ ਜਦੋਂ ਤੱਕ ਆ ਨੋਟੀਫਿਕੇਸ਼ਨ ਵਾਪਸ ਨਹੀਂ ਲੈਂਦੇ, ਤੁਹਾਡੀਆਂ ਜ਼ਮੀਨਾਂ ਵਾਪਸ ਨਹੀਂ ਕਰਦੇ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਹਲੇ ਤਾਂ ਆਹ ਸ਼ੁਰੂਆਤ ਹੈ ਚਾਲੀ ਹਜ਼ਾਰ ਏਕੜ ਦੀ, ਤਕਰੀਬਨ ਪੰਜਾਹ ਹਜ਼ਾਰ ਏਕੜ ਦੀ ਲਿਸਟ ਹੋਰ ਤਿਆਰ ਕਰੀ ਬੈਠੇ ਹੈ। ਜੇ ਆਪਾਂ ਹੁਣ ਨਾ ਬ੍ਰੇਕਾਂ ਲਾਈਆਂ ਤਾਂ ਫਿਰ ਫਿਰ ਨਹੀਂ ਬ੍ਰੇਕ ਲੱਗਣੀ। ਸੋ ਸਾਰਿਆਂ ਨੂੰ ਬੇਨਤੀ ਹੈ, ਸਾਰੇ ਹਲਕਾ ਜਿੰਨੇ ਆਪਣੇ ਆਏ ਹੈ, ਜਿਹੜੇ ਕਾਉਂਸਲਰ ਹੈ, ਹਰ ਕਾਉਂਸਲਰ ਜਿੰਨਾ ਵੀ ਹੈ, ਘੱਟ ਤੋਂ ਘੱਟ ਪੰਜਾਹ ਪੰਜਾਹ ਬੰਦੇ ਤੁਸੀਂ ਆਪਣੇ ਵਾਰਡ ਤੋਂ, ਆਪਣੇ ਕਾਉਂਸਲਰ ਪੰਜਾਹ ਸੌ ਬੰਦਾ ਆਪਣੇ ਵਾਰਡ ਤੋਂ ਲੈ ਕੇ ਆਓ। ਜਿੰਨੇ ਆਪਣੇ ਰੂਰਲ ਸੀਟਾਂ ਹੈ, ਖੰਨਾ ਡਿਸਟ੍ਰਿਕਟ ਹੈਗਾ ਤੁਹਾਡੇ ਵਿੱਚ ਲੱਗਦਾ ਮੈਨੂੰ ਲੱਗਦਾ ਆਏ ਹੋਣੇ ਪ੍ਰਧਾਨ ਕਿੱਥੇ ਪਰਮਜੀਤ, ਵੀਹ ਬੱਸਾਂ ਇੱਕ ਅਸੈਂਬਲੀ ਹਲਕੇ ਤੋਂ। ਮੈਨੂੰ ਸਵੇਰੇ ਫੋਟੋਆਂ ਚਾਹੀਦੀਆਂ, ਚੱਲ ਜਦੋਂ ਇੱਕ ਜਗ੍ਹਾ ਤੇ ਇਕੱਠੀਆਂ ਕਰਕੇ ਹਲਕਾ ਸ਼ਰਨਜੀਤ ਹੋ ਗਿਆ ਤੁਹਾਡਾ ਹਲਕਾ, ਤੁਹਾਡੇ ਹੋ ਗਿਆ, ਇਹਨਾਂ ਦਾ ਹੋ ਗਿਆ, ਯਾਦੂ ਕਿੱਥੇ ਹਾਂ, ਬਦੀ ਸਾਹਿਬ ਕਿੱਥੇ? ਹਾਂ, ਸਾਰਿਆਂ ਵੀਹ ਵੀਹ ਬੱਸਾਂ ਇੱਥੇ ਸਵੇਰੇ ਦਸ ਵਜੇ ਤੱਕ ਪਹੁੰਚ ਜਾਣ। ਹੈਂ, ਆ ਡੇਢ ਸਾਲ ਤੁਸੀਂ ਹਿੰਮਤ ਕਰ ਜੋ, ਅਗਲੇ ਵੀਹ ਸਾਲ ਸੌਖੇ ਰਹਿਣਗੇ ਤੁਹਾਡੇ। ਜੇ ਆਪਾਂ ਵੀ ਆਹ ਡੇਢ ਸਾਲ ਕਮਜ਼ੋਰੀ ਦਿਖਾਤੀ, ਫਿਰ ਰੋਂਦੇ ਰਹਿਣਾ ਪੈਣਾ ਆਪਾਂ ਨੂੰ, ਜਿਵੇਂ ਆਪਾਂ ਦਸ ਸਾਲ ਚ ਪਾਏ ਆ। ਇਹਨਾਂ ਲੁਟੇਰਿਆਂ ਨੂੰ ਭਜਾਉਣਾ ਬਹੁਤ ਜ਼ਰੂਰੀ ਹੈ। ਭਾਵੇਂ ਕੁਛ ਮਰਜ਼ੀ ਹੋ ਜੇ, ਆਪਾਂ ਲੜਾਈ ਲੜੀਏ। ਤੇ ਮੈਨੂੰ ਪਤਾ ਹੈ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਤੇ ਮੈਨੂੰ ਮਾਣ ਹੈ, ਤੁਹਾਡੇ ਵਰਗੇ ਵਰਕਰ ਕਿਸੇ ਪਾਰਟੀ ਕੋਲੇ ਨਹੀਂ। ਪਰ ਤੁਸੀਂ ਜੇ ਮਨ ਬਣਾ ਲਓ ਤਾਂ ਹੀ, ਜਦੋਂ ਢਿੱਲੇ ਪੈ ਜਾਂਦੇ ਆ ਉਦੋਂ ਆਪਣੇ ਤੇ ਕਬਜ਼ੇ ਹੋ ਜਾਂਦੇ ਆ, ਜਦੋਂ ਤਕੜੇ ਹੋ ਜਾਂਦੇ ਹੋ ਤੇ ਤੁਸੀਂ ਭਜਾ ਲੈਂਦੇ ਹੋ ਸਾਰਿਆਂ ਨੂੰ। ਤੋਂ ਹੁਣ ਪੰਦਰਾਂ ਤਰੀਕ ਨੂੰ ਜੰਗ ਜਿਹੜੀ ਸ਼ੁਰੂ ਹੋਣੀ ਹੈ, ਤੁਹਾਡੇ ਸ਼ਹਿਰ, ਤੁਹਾਡੇ ਇਲਾਕੇ ਤੋਂ ਸ਼ੁਰੂ ਹੋ ਰਹੀ ਹੈ, ਤੇ ਮੈਨੂੰ ਪੂਰੀ ਆਸ ਹੈ ਪੰਦਰਾਂ ਤਰੀਕ ਨੂੰ ਰਿਕਾਰਡ ਤੋੜੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਗਨ। ਗਗਨ, ਅੱਗੇ ਆ ਜਾ ਕੇ ਤੈਨੂੰ ਪਤਾ ਵਾਈਟ ਕਰਨੀ, ਤੂੰ ਲੇਟ ਕਰਦਾ ਕੰਮ। ਆ ਫੜਾ, ਆ ਮੇਰਾ ਫੋਨ ਫੜ ਤੂੰ, ਲੈ ਮੇਰਾ ਫੋਨ ਫੜ ਲੈ ਬਸ। ਇੱਥੇ ਅੱਗੇ ਆ, ਇੱਥੇ ਆ ਜਾ। ਇੱਥੇ ਇੱਥੇ ਰੱਖ ਬਸ, ਇੱਥੇ ਤੂੰ। ਗਗਨ, ਬੰਦ ਨਾ ਕਰੀ।
ਅੱਜ ਸ਼੍ਰੋਮਣੀ ਅਕਾਲੀ ਦਲ ਦੀ ਲੁਧਿਆਣਾ ਸ਼ਹਿਰ ਦੀ ਮੀਟਿੰਗ ਪੰਦਰਾਂ ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਵੱਡਾ ਧਰਨਾ ਦੇਣ ਜਾ ਰਿਹਾ ਹੈ ਕੇਜਰੀਵਾਲ ਸਰਕਾਰ ਦੇ ਖਿਲਾਫ, ਜਿਨ੍ਹਾਂ ਨੇ ਲੈਂਡ ਗ੍ਰੈਬਿੰਗ ਸਕੀਮ ਲਿਆਂਦੀ ਹੈ। ਲੈਂਡ ਪੂਲਿੰਗ ਨਹੀਂ, ਗ੍ਰੈਬ ਕਰ ਰਹੇ ਹੈ। ਆਮ ਜਨਤਾ ਦੀ ਜ਼ਮੀਨਾਂ ਤੇ ਕਬਜ਼ਾ ਕਰਕੇ ਵੱਡੇ ਦਿੱਲੀ ਵਾਲੇ ਬਿਲਡਰਾਂ ਨੂੰ ਦੇ ਕੇ ਕਰੋੜਾਂ ਰੁਪਏ ਹਜਮ ਕਰਨਾ ਚਾਹੁੰਦੇ ਆ, ਜਿਹੜਾ ਪੰਜਾਬ ਦੀ ਜਨਤਾ ਨਹੀਂ ਹੋਣ ਦਊਗੀ। ਸੋ ਪੰਦਰਾਂ ਤਰੀਕ ਨੂੰ ਪੰਜਾਬ ਦੀ ਜਨਤਾ ਕੇਜਰੀਵਾਲ ਦੇ ਖਿਲਾਫ ਜੰਗ ਸ਼ੁਰੂ ਕਰ ਰਹੀ ਹੈ। Thank you.
Shiromani Akali Dal.